ਹਾਂਜੀ।
ਸਤਿ ਸ਼੍ਰੀ ਅਕਾਲ ਜੀ ਗਿਆਨੀ ਜੀ।
ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਜੀ, ਹੋਰ ਠੀਕ ਹੋ? ਖੈਰ ਸੁੱਖ ਹੈ?
ਠੀਕ ਹੈ ਜੀ, ਖੈਰ ਸੁੱਖ ਰਾਜੀ ਬਾਜੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕਿਹੜਾ ਪਿੰਡ ਆ ਬਾਈ ਦਾ?
ਮੇਰਾ ਪਿੰਡ ਸਪਾਲ ਹੈ ਜੀ।
ਸਪਾਲ ਕਲਾਂ ਕਿ ਖੁਰਦ ਹੈ?
ਸਪਾਲ ਕਲਾਂ ਜੀ।
ਬਰਨਾਲੇ ਜ਼ਿਲ੍ਹੇ 'ਚ ਪੈ ਗਿਆ, ਹੈ ਨਾ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਝੋਲਾ ਬੜਾ ਤੁਹਾਡਾ ਪੁਰਾਣੀ ਦਰੀਆਂ ਵਾਲਾ ਕੱਢਿਆ ਕਿਸੇ ਪਾਸੋਂ।
ਦਰੀ ਦਾ ਜੀ, ਬੁੜ੍ਹੀ ਦਾ।
ਹੈਂ, ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਛਾਂਗ ਰਹੇ ਹੋ, ਕਿਹੜਾ ਦਰਖਤ ਇਹ?
ਇਹ ਡੇਕ ਹੈ ਜੀ।
ਡੇਕ ਹੈ?
ਬਰਮਾ।
ਠੀਕ ਹੈ। ਹੋਰ ਕਿਹੜੇ ਕਿਹੜੇ ਦਰਖਤਾਂ ਦੇ ਪੱਤੇ ਖਾ ਲੈਂਦੀਆਂ ਨੇ ਇਹ ਪਸ਼ੂ ਡੰਗਰ ਜੀ, ਇਹ ਬੱਕਰੀਆਂ?
ਵੀ ਖਾ ਲੈਂਦੀਆਂ ਨੇ ਜੀ।
ਹਾਂ।
ਸਫੈਦਾ ਵੀ ਖਾ ਲੈਂਦੀਆਂ ਨੇ ਜੀ।
ਅੱਛਾ ਜੀ। ਤੇ ਆਹ ਬੂਟੀ ਜੀ ਖਾ ਲੈਂਦੇ ਆ, ਗਾਜਰ ਬੂਟੀ ਕਹਿੰਦੇ ਜਿਹਨੂੰ ਇੱਥੇ।
ਹਾਂ ਜੀ, ਇਹ
ਆਹ ਸੁੱਖਾ, ਸੁੱਖੇ ਵਾਲੇ ਨੂੰ ਵੀ ਖਾ ਲੈਂਦੇ ਨੇ ਆਹ?
ਖਾ ਜਾਂਦੀਆਂ ਨੇ ਜੀ ਇਹ।
ਅੱਛਾ ਜੀ।
ਹਾਂਜੀ।
ਇਹ ਛੱਡਦੀਆਂ ਕਹਿੰਦੇ ਕੁਛ ਨਹੀਂ, ਮੈਂ ਸੁਣਿਆ।
ਛੱਡਦੀਆਂ, ਟਾਹਲੀ ਘੱਟ ਖਾਂਦੀਆਂ ਥੋੜ੍ਹੀ।
ਟਾਹਲੀ ਘੱਟ ਖਾਂਦੀਆਂ ਨੇ ਜੀ। ਹਾਂਜੀ। ਹੋਰ ਕਿਹੜੇ ਕਿਹੜੇ ਦਰਖਤ ਨੇ ਜਿਹੜੇ ਘੱਟ ਖਾਂਦੇ ਆ, ਹੈ ਕੋਈ ਪਤਾ?
ਇਹ
ਠੀਕ ਹੈ।
ਮਨਪਸੰਦ ਹੈ ਇਹਨਾਂ ਦੇ।
ਅੱਛਾ ਜੀ।
ਛੱਡਦੀਆਂ ਕੋਈ ਚੀਜ਼ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ। ਠੀਕ ਹੈ।
ਮੂੰਹ ਹਰ ਇੱਕ ਨੂੰ ਚੀਜ਼ ਨੂੰ ਮਾਰਦੀਆਂ ਨੇ।
ਹਾਂ ਜੀ, ਹਾਂ। ਤੁਹਾਨੂੰ ਪਤਾ ਵੀ ਇੱਕ ਬੋਹਾ ਦਾ ਮੁੰਡਾ ਜਿਹੜਾ ਉਹ UGC NET clear ਕਰ ਗਿਆ, ਪਤਾ ਹੋਵੇ, ਵੱਡੀ ਪ੍ਰੀਖਿਆ ਪਾਸ ਕਰ ਗਿਆ, ਪਤਾ ਹੋਵੇ, ਤੁਹਾਡਾ ਆਜੜੀ ਭਾਈ ਆ ਉਹ, ਉਹ ਵੀ ਬੱਕਰੀਆਂ ਚਾਰਨ ਵਾਲਾ ਸੀ, ਪਤਾ ਹੈ ਕੋਈ ਜਾਣਕਾਰੀ?
ਉਹਦੇ ਬਾਰੇ ਨਹੀਂ ਆਪਾਂ ਨੂੰ ਜਾਣਕਾਰੀ।
ਹੈ ਨਹੀਂ ਕੋਈ ਜਾਣਕਾਰੀ ਜੀ। ਠੀਕ ਹੈ। ਆਲੇ ਦੁਆਲੇ ਦੀ ਜਾਣਕਾਰੀ ਘੱਟ ਰੱਖਦੇ ਹੋ ਤੁਸੀਂ?
ਹਾਂਜੀ।
ਠੀਕ ਹੈ।
ਥੋੜ੍ਹਾ ਜਿਹਾ ਨਵਾਂ।
ਲਵੇ ਲਾਉਣੇ ਪਿੰਡਾਂ ਵਿੱਚ ਜਾਇਆ ਹੋਣਾ, ਕਈ ਪਿੰਡਾਂ 'ਚ ਜਾਇਆ ਹੋਣਾ ਕਿ ਇਕੱਲੇ ਇੱਥੇ ਲਵੇ? ਹੈਂ ਜੀ?
ਇਹ ਜਾਣਕਾਰੀ ਥੋੜ੍ਹੀ ਜਿਹੀ, ਮੈਂ ਨਵਾਂ ਕੰਮ ਚਲਾਇਆ ਜੀ ਥੋੜ੍ਹਾ ਜਿਹਾ।
ਅੱਛਾ। ਕਿੰਨਾ ਕੁ ਸਾਲ ਹੋ ਗਏ ਫਿਰ ਵੀ ਕੰਮ ਚੱਲੇ ਨੂੰ?
ਘੱਟੋ ਘੱਟ ਹੋ ਗਏ 5 ਸਾਲ।
ਅੱਛਾ ਜੀ, ਚਲੋ ਵਧੀਆ ਮੁਨਾਫਾ ਦੇ ਰਿਹਾ ਕੰਮ ਇਹ?
ਪੂਰਾ ਜੀ।
ਅੱਛਾ ਜੀ।
ਜੇ ਘਰ ਦੇ ਵਿੱਚ ਸਮੱਸਿਆ ਤਾਂ ਨਫਾ ਦਿੰਦੀਆਂ, ਨਹੀਂ ਤਾਂ ਇਹ ਦਫਾੜ ਪਾ ਦਿੰਦੀਆਂ ਨੇ।
ਅੱਛਾ ਜੀ।
ਹਾਂਜੀ।
ਜੇ ਘਰ ਦੇ ਵਿੱਚ
ਜੇ ਸਮੱਸਿਆ ਹੈ ਤਾਂ ਨਫਾ ਹੈ ਨਾ।
ਸਮੱਸਿਆ ਹੈ ਤਾਂ ਨਫਾ ਦਿੰਦੀਆਂ ਨੇ।
ਨਹੀਂ, ਨਹੀਂ ਪੈਂਦੀ।
ਨਹੀਂ ਨੁਕਸਾਨ ਕਰਦੀਆਂ ਘਰ 'ਚ। ਅੱਛਾ ਜੀ।
ਹਾਂਜੀ।
ਇਹ ਮੈਂ ਤੁਹਾਥੋਂ ਅੱਜ ਹੀ ਸੁਣਿਆ ਜੀ ਗੱਲਬਾਤ।
ਸੁਣਿਆ ਹੈ।
ਅੱਛਾ ਜੀ, ਠੀਕ ਹੈ।
ਇਹਦਾ ਦੁੱਧ ਪਵਿੱਤਰ ਹੈ ਨਾ ਜੀ।
ਠੀਕ ਹੈ, ਪਵਿੱਤਰ ਹੈ ਦੁੱਧ ਜੀ। ਅੱਛਾ।
ਮਾੜੀ ਚੀਜ਼ ਨਹੀਂ ਖਾਂਦੀਆਂ।
ਹਾਂਜੀ।
ਇਹ ਫੁੱਲ ਤੋੜ ਕੇ ਖਾਂਦੀਆਂ ਨੇ ਤਾਂ।
ਠੀਕ ਹੈ ਜੀ। ਤੱਤ ਬਹੁਤ ਨੇ ਹੈਂ ਦੁੱਧ 'ਚ।
ਬਥੇਰੇ ਨੇ।
ਅੱਛਾ, ਆਪ ਵੀ ਪੀ ਲੈਂਦੇ ਹੋ ਤੁਸੀਂ ਦੁੱਧ?
ਆਪ ਵੀ ਪੀ ਲੈਂਦੇ ਜੀ ਫੁੱਲ ਜਮਾ।
ਅੱਛਾ।
ਤੱਤਾ ਕਰਕੇ ਵੀ ਪੀਂਦੇ ਆ, ਗਰਮ ਵੀ ਪੀਂਦੇ ਆ, ਠੰਡਾ ਵੀ ਪੀਂਦੇ ਆ।
ਦਹੀਂ ਵੀ ਜਮਾ ਲੈਂਦੇ ਹੋ ਦੁੱਧ ਦੀ, ਦਹੀਂ ਜੰਮਦੀ ਆ?
ਹਾਂ ਜੀ, ਦਹੀਂ ਜੰਮਦੀ।
ਠੀਕ ਹੈ। ਇਹ ਦੁੱਧ ਨੂੰ ਉਬਾਲਾ ਵੀ ਦੇ ਸਕਦੇ ਹੋ ਤੁਸੀਂ?
ਜਿੰਨੇ ਮਰਜ਼ੀ ਉਬਾਲੇ ਦੇ, ਉਨੇ ਹੀ ਸ਼ਾਂਤ ਹੋਊਗਾ।
ਨਾਲੇ ਕਹਿੰਦੇ ਵੀ ਜਿਹੜਾ ਦੁੱਧ ਪੀਣਾ ਗਾ, ਉਹ ਕਈ ਕੱਚਾ ਪੀਂਦੇ ਨੇ ਤੁਰਤ ਚੋ ਕੇ, ਜੇ ਕੋਈ ਸੈੱਲਾਂ ਦੀ ਘਾਟ ਵਾਧ ਹੈ। ਹੈਂ ਜੀ?
ਇਹ ਬਿਮਾਰੀਆਂ ਖਾਤਰ ਹੈ।
ਅੱਛਾ, ਅੱਛਾ, ਅੱਛਾ।
ਇਹ ਬਿਮਾਰੀਆਂ ਖਾਤਰ ਹੈ ਜੀ।
ਬਿਮਾਰੀਆਂ ਖਾਤਰ ਹੈ।
ਹਾਂ ਜੀ, ਜਿਵੇਂ ਕਿਸੇ ਦੇ ਸੈੱਲ ਘਟ ਗਏ, ਵੱਧ ਗਏ ਜਾਂ।
ਤੁਹਾਡੇ ਕੋਲ ਕਿਹੜੀ ਕਿਹੜੀ ਨਸਲ ਦੀਆਂ ਨੇ ਬੱਕਰੀਆਂ ਜੀ?
ਨਸਲ ਤਾਂ ਜੀ ਅੰਬਰਸਰੀਆਂ।
ਹਾਂ।
ਤੋਤਾਪੁਰੀਆਂ।
ਤੋਤਾਪੁਰੀ, ਪਹਾੜੀ ਬੱਕਰੀ ਵੀ?
ਪਹਾੜੀ ਨਹੀਂ ਜੀ ਹੈਗੀ ਇਹਨਾਂ 'ਚ।
ਪਹਾੜੀ ਨਹੀਂ ਹੈਗੀ। ਊਂ ਹੋਰ ਕਿਹੜੀ ਹੋਰ ਨਸਲ ਦੀ ਹੋ ਸਕਦੀ ਹੈ? ਬੀਟਲ ਵੀ ਹੁੰਦੀ ਹੈ ਕੋਈ?
ਬੀਟਲ ਵੀ ਹੁੰਦੀ ਹੈ ਜੀ।
ਅੱਛਾ, ਊਂ ਵਧੀਆ ਕਿਹੜੀ ਲੱਗਦੀ ਹੈ ਤੁਹਾਨੂੰ ਨਸਲ ਸਭ ਤੋਂ ਵਧੀਆ ਇਹਨਾਂ ਚੋਂ?
ਪੁਰਾਣੇ ਹੀ ਨੇ ਜੀ ਵਿੱਚ।
ਤੁਹਾਡੇ ਕੋਲੇ ਪੁਰਾਣੀ ਨਸਲ ਦੀਆਂ ਨੇ?
ਹਾਂ।
ਕਿਹੜੀ ਕਿਹੜੀ ਨਸਲ ਦੀਆਂ ਤੁਹਾਡੇ ਕੋਲੇ?
ਇਹ ਤੋਤਾਪੁਰੀ ਨੇ ਵਿੱਚ।
ਤੋਤਾਪੁਰੀ, ਅੱਛਾ, ਤੋਤਾਪੁਰੀ, ਅੱਛਾ, ਠੀਕ ਹੈ, ਠੀਕ ਹੈ। ਵਿੱਚ ਬੀਟਲ ਹੈ।
ਵਿੱਚ ਉਹ ਨੇ ਆਪਣੀਆਂ ਅੰਬਰਸਰੀਆਂ।
ਅੰਬਰਸਰੀ ਨੇ, ਅੱਛਾ, ਅੱਛਾ, ਅੱਛਾ।
ਪੁਰਾਣਾ ਮਾਲ। ਪਹਿਲਾਂ ਤੋਂ ਲਾ ਕੇ।
ਠੀਕ ਹੈ।
ਹਾਂਜੀ।
ਚਲੋ, ਤੁਹਾਨੂੰ ਵਧੀਆ ਮੁਨਾਫਾ ਕਰ ਰਿਹਾ ਪਰ ਪਸ਼ੂ ਡੰਗਰ ਸੁੱਖ ਨਾਲ?
ਫੁੱਲ ਨਫਾ ਜੀ।
ਅੱਛਾ ਜੀ, ਠੀਕ ਹੈ। ਆਮ ਬੰਦਾ ਜੇ ਕੋਈ ਬੱਕਰੀਆਂ ਰੱਖੇ ਤਾਂ ਕੀ ਸਮੱਸਿਆ ਆ ਸਕਦੀ ਉਹਨੂੰ?
ਉਹਨੂੰ ਜਾਣਕਾਰੀ ਲੈਣੀ ਪੈਂਦੀ ਆ, ਸਾਲ 6 ਮਹੀਨੇ ਲੈਣਾ ਪਊ ਨਾਲ।
ਅੱਛਾ ਜੀ।
ਹਾਂਜੀ।
ਠੀਕ ਹੈ। ਇਹ ਜਿਹੜਾ ਜਾਲੀ ਕਹਿੰਦੇ ਜਾਲੀ, ਇਹ ਤੁਸੀਂ ਜਿਹੜਾ ਆਜੜੀ ਬੰਦਾ ਹੁੰਦਾ ਉਹਨੂੰ ਜਾਲੀ ਕਹਿ ਦਿੰਦੇ ਹੋ?
ਹਾਂਜੀ।
ਅੱਛਾ, ਅੱਛਾ, ਅੱਛਾ।
ਮੋਢੇ 'ਚ ਢਾਂਗੀ ਹੋਵੇ।
ਹਾਂਜੀ।
ਆਹ ਪਤੀਲੀ ਹੋਵੇ, ਪਾਈ ਹੋਵੇ।
ਅੱਛਾ ਜੀ। ਪਤੀਲੀ ਵੀ ਰੱਖਦੇ ਹੋ ਵਿੱਚ ਇਹਦੇ ਝੋਲੇ 'ਚ?
ਹਾਂਜੀ।
ਅੱਛਾ। ਪਤੀਲੀ ਦਾ ਕਹਿੰਦੇ ਤੁਹਾਡਾ ਗਹਿਣਾ, ਮੈਂ ਸੁਣਿਆ ਬੱਕਰੀਆਂ ਵਾਲਿਆਂ ਦਾ।
ਗਹਿਣਾ, ਉਹੀ ਜਾਲੀ ਗਿਣਿਆ ਜਾਂਦਾ।
ਇਸ ਉਹੀ ਪੱਕਾ ਜਾਲੀ ਹੈ।
ਉਹੀ ਜਾਲੀ ਹੈ ਜੀ।
ਪੱਕਾ ਉਹੀ ਆਜੜੀ ਹੈ।
ਹਾਂਜੀ।
ਪਤੀਲੀ ਮਾਂਜੀ ਖੜੀ ਆ ਪੂਰੀ, ਹੈਂ। ਮਾਂਜਤੀ ਕਹਿੰਦੇ, ਪਤੀਲੀ ਕਹਿੰਦੇ, ਜਿਵੇਂ ਲੋਕ ਕਹਿੰਦੇ ਹੁੰਦੇ ਨੇ ਮਾਂਜਤੀ ਪਤੀਲੀ, ਉਵੇਂ ਮਾਂਜੀ ਬੜੀ ਚਮਕਾਈ ਆ, ਹੈਂ।
ਹਾਂਜੀ।
ਇਹ ਜਮਾਂ ਸੋਨਾ ਬਣਾ ਰੱਖਿਆ ਤੁਸੀਂ, ਗੋਲਡ।
ਜਮਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸ਼ੌਂਕ ਨਾਲ ਹੀ ਰੱਖਦੇ ਹੋ ਫਿਰ ਜੋ ਵੀ ਰੱਖਦੇ ਹੋ, ਜੋ ਵੀ ਚੀਜ਼ ਵਾਸਤੇ?
ਮੁੱਲ ਹੈ ਅਸਲ ਦਾ ਜੀ।
ਹੈਂ, ਅੱਛਾ ਜੀ।
ਪਤੀਲੇ ਦਾ ਹੀ ਮੁੱਲ ਹੈ। ਇਹ 15 ਮਿੰਟ, 20 ਮਿੰਟ ਤੋਂ ਪਤੀਲਾ ਮਾਂਜ ਗਿਆ ਤਾਂ ਮਾਂਜ ਗਿਆ।
ਹਾਂਜੀ।
ਤਾਂ ਰਹਿ ਗਿਆ ਤਾਂ ਰਹਿ ਗਿਆ, ਤਾਂ ਰਾਹ ਪੈ ਜਾਂਦੀਆਂ ਨੇ।
ਅੱਛਾ ਜੀ, ਅੱਛਾ, ਅੱਛਾ।
ਹਾਂਜੀ।
ਇਹ ਕੋਈ ਪਸ਼ੂ ਡੰਗਰ ਨੇ ਤੁਹਾਡੇ ਕਦੇ ਕੋਈ ਟੱਕਰ ਟੁੱਕਰ ਵੀ ਮਾਰਦੇ ਕਹਿੰਦੇ, ਆਮ ਤੁਰੇ ਜਾਂਦੇ ਨੇ?
ਇਹਨਾਂ ਦੀ ਘੱਟ ਬਣਦੀ ਹੁੰਦੀ ਹੈ ਜੀ।
ਅੱਛਾ, ਅੱਛਾ, ਅੱਛਾ।
ਹਾਂ, ਦੂਜੇ ਨੂੰ ਦੂਜਾ ਮਾਰ।
ਆਪਸ 'ਚ ਵੀ ਲੜ ਪੈਂਦੇ ਨੇ ਪਸ਼ੂ ਡੰਗਰ ਤੁਹਾਡੇ ਇਹ?
ਜਮਾਂ ਆਹ ਦੇ ਬੰਨ੍ਹ ਰੱਖੀ ਹੈ।
ਅੱਛਾ, ਇਸ ਗੱਲ ਕਰਕੇ ਹੀ।
ਨੰਬਰਦਾਰ ਨਹੀਂ ਹੈ।
ਅੱਛਾ, ਇਹ ਲੰਬਰਦਾਰ ਨਹੀਂ ਹੈ ਇਹ।
ਹਾਂਜੀ।
ਇਹ ਬੰਨ੍ਹੀ ਹੋਈ ਹੈ, ਇਹ ਲਗਾਮ ਪਾਈ ਹੋਈ ਹੈ ਇਹਦੇ।
ਹਾਂਜੀ।
ਅੱਛਾ, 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 ਅੱਛਾ। ਆਉਂਦੀ ਆ ਸਿੰਗ ਜੇ ਚੱਕੀ ਇੱਧਰ ਨੂੰ।
ਹਾਂਜੀ।
ਠੀਕ ਹੈ, ਚਲੋ ਮਿਲ ਕੇ ਤੁਹਾਨੂੰ ਬਹੁਤ ਖੁਸ਼ੀ ਹੋਈ।
ਹਾਂਜੀ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।